ਮਾਮਲਾ ਹੈ ਦੋਰਾਹਾ ਨੇੜਲੇ ਪਿੰਡ ਬਿਲਾਸਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦਾ, ਜਿੱਥੇ ਬੀਤੀ ਰਾਤ ਚੋਰਾਂ ਨੇ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਅਤੇ ਨਾਲ ਲੱਗਦੇ ਹੈਲਥ ਸੈਂਟਰ ਨੂੰ ਨਿਸ਼ਾਨਾ ਬਣਾਇਆ ਤੇ ਉੱਥੋਂ ਦੋ ਰੈਫਰਿਜਰੇਟਰ, ਇੱਕ ਐਲਸੀਡੀ ਅਤੇ ਹੋਰ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਇਸ ਨੂੰ ਲੈ ਕੇ ਪਿੰਡ ਵਾਸੀਆਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਤਕਰੀਬਨ ਤਿੰਨ ਸਾਲ ਪਹਿਲਾਂ ਵੀ ਇਸ ਹੈਲਥ ਸੈਂਟਰ ਵਿੱਚੋਂ ਚੋਰੀ ਹੋਈ ਸੀ, ਜਿਸ ਦਾ ਅਜੇ ਤੱਕ ਕੋਈ ਵੀ ਸੁਰਾਗ ਨਹੀਂ ਮਿਲਿਆ। ਆਓ ਗੱਲ ਕਰਦੇ ਹਾਂ ਇਸ ਹੈਲਥ ਸੈਂਟਰ ਵਿੱਚ ਤਾਇਨਾਤ ਡਾਕਟਰ ਸਾਹਿਬਾਨ ਨਾਲ ਅਤੇ ਪਿੰਡ ਦੇ ਪੰਚਾਇਤ ਅਤੇ ਹੋਰ ਮੋਹਤਬਰਾਂ ਦੇ ਨਾਲ।
ਜਦੋਂ ਸਵੇਰੇ ਅਸੀਂ ਆਪਣੀ ਡਿਊਟੀ ਤੇ ਆਏ ਹਾਂ ਤੇ ਉਦੋਂ ਆਪਾਂ ਆ ਕੇ ਦੇਖਿਆ ਕਿ ਸਾਡੇ ਇੱਥੇ ਸਾਰਾ ਕੁਝ ਟੁੱਟਿਆ ਹੋਇਆ ਸੀ, ਦਰਵਾਜ਼ੇ ਵਗੈਰਾ, ਤੇ ਸਾਡੇ ਦੋ ਫਰਿੱਜ ਤੇ ਬਾਕੀ ਸਮਾਨ ਸਾਰਾ ਇੱਧਰ ਉੱਧਰ ਵਿ- ਅ, ਸਾਰਾ ਇੱਧਰ ਉੱਧਰ ਬਿਖਰਿਆ ਹੋਇਆ ਸੀ ਤੇ ਸਾਡਾ ਇਨਵਰਟਰ ਵੀ ਚੋਰੀ ਹੋ ਚੁੱਕਿਆ ਸਾਰਾ। ਤੇ ਰਾਤ ਨੂੰ ਦੀ ਮਤਲਬ ਦੋ ਕੁ ਤਿੰਨ ਕੁ ਵਜੇ ਦਾ ਹੀ ਲੱਗਦਾ ਕਿ ਕੁਛ ਨੇ ਆ ਕੇ ਕੋਈ ਚੋਰੀ ਵਗੈਰਾ ਕੀਤੀ ਹੋਏਗੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਦੋ ਫਰਿੱਜ ਹੋਏ ਹੈ ਤੇ ਇੱਕ ਆਪਣਾ ਇਨਵਰਟਰ ਹੋਇਆ, ਬਾਕੀ ਸਰਿੰਜਸ ਵਗੈਰਾ, ਛੋਟੀਆਂ ਚੀਜ਼ਾਂ ਚੁੱਕ ਕੇ ਲੈ ਕੇ ਗਏ ਨੇ।
ਮੈਡਮ, ਇਹ ਆਪਣੇ ਜਿੰਦੇ ਜੁੰਦੇ ਲੱਗੇ ਨਹੀਂ ਹੋਏ ਸੀਗੇ ਸਮਾਰ ਕੇ?
ਸਾਰਾ ਕੁਝ ਲੱਗਿਆ ਹੋਇਆ ਸੀ, ਸਾਰੇ ਕੋੜੀਆਂ ਕੁੜੀਆਂ ਸਭ ਕੁਝ ਪਿਆ ਸੀਗਾ, ਸਭ ਨਾ ਤੋੜ ਕੇ ਪਤਾ ਨਹੀਂ ਕਿਹੜੀ ਚੀਜ਼ਾਂ ਆਪਣੇ ਉਸ ਹਿਸਾਬ ਨਾਲ ਲੈ ਕੇ ਗਏ ਆ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਹਾਂ, ਇੱਥੇ ਜ਼ਿਆਦਾ ਤੋਂ ਜ਼ਿਆਦਾ ਸਿਕਿਉਰਿਟੀ ਦਿੱਤੀ ਜਾਵੇ ਸਾਨੂੰ, ਕੈਮਰੇ ਲੱਗਣ ਤੇ ਜਿੰਨਾ ਹੋ ਸਕੇ ਸਾਰਾ ਆਪਣਾ ਦੀਵਾਰਾਂ ਹੋਰ ਥੋੜ੍ਹੀਆਂ ਉੱਚੀਆਂ ਕੀਤੀਆਂ ਜਾਣ।
ਇੱਥੇ ਮੈਡਮ ਆਮ ਆਦਮੀ ਦਾ ਕਲੀਨਿਕ ਵੀ ਖੋਲ੍ਹਿਆ ਗਿਆ, ਉਹਦੇ ਤੁਸੀਂ ਇੰਚਾਰਜ ਹੋ, ਕੀ ਕਹਿਣਾ ਚਾਹੋਗੇ ਜੀ?
ਹੂੰ।
ਭਗਵੰਤ ਮਾਨ ਜੀ ਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਸਿਰਫ ਇਹੀ ਕਹਿਣਾ ਚਾਹਾਂਗੇ ਕਿ ਸਾਡੀ ਜਿਵੇਂ ਇਹ ਮੰਗਾਂ ਹੈਗੀਆਂ ਨੇ, ਉਹ ਪੂਰੀਆਂ ਸਹੀ ਤਰੀਕੇ ਦੇ ਨਾਲ ਸੁਣੀਆਂ ਜਾਣ ਤੇ ਕੀਤੀਆਂ ਜਾਣ ਪੂਰੀਆਂ, ਤੇ ਜੋ ਸਾਡੀਆਂ ਡਿਮਾਂਡ ਨੇ, ਕਿਉਂਕਿ ਹਰ ਚੀਜ਼ 'ਚ ਆਪਾਂ ਕੋਈ ਵੀ ਡਿਮਾਂਡ ਕਰਦੇ ਹਾਂ, ਬਹੁਤ ਲੇਟ ਹੋ ਰਿਹਾ ਉਹਦੇ ਕਰਕੇ। ਮੀਨਸ ਕੋਈ ਸਾਡੀ ਸੁਣ ਕੇ ਚਲਾ ਜਾਂਦਾ ਪਰ ਐਕਸ਼ਨ ਨਹੀਂ ਕਰਦਾ। ਐਸਐਮਓ ਜਿੰਨਾ ਕਰ ਸਕਦੇ ਨੇ, ਉਹ ਉਨਾ ਹੀ ਕਰਦੇ ਨੇ, ਉਹਨਾਂ ਵੱਲੋਂ ਪੂਰਾ ਐਫਰਟਸ ਹੈਗੇ ਨੇ, ਪਰ ਬਾਕੀ ਉਸ ਤੋਂ ਬਾਅਦ ਜ਼ਿਆਦਾਤਰ ਗਵਰਨਮੈਂਟਸ ਦੇ ਫੰਡ 'ਤੇ ਹੀ ਹੁੰਦਾ ਕਿ ਉਹ ਆਏਗਾ ਤਾਂ ਹੀ ਕੰਮ ਹੋਏਗਾ। ਹੁਣ ਹੁਣ ਸਾਨੂੰ ਕੈਮਰੇ ਪ੍ਰੋਵਾਈਡ ਨਹੀਂ ਹੈਗੇ ਆ ਤਾਂ ਫਿਰ ਗਵਰਨਮੈਂਟ ਦਾ ਹੈਗਾ ਨਾ ਮੇਨ ਰੋਲ।
ਬਾਹਰ ਜਾਲੀ ਦਾ ਗੇਟ ਤੋੜਿਆ ਸੀਗਾ ਸੁਖਦੇਵ, ਆਹੀ ਬਾਹਰ ਜਾਲੀ ਦਾ ਗੇਟ ਤੋੜਿਆ ਸੀ, ਹੋਰ ਨਹੀਂ ਇਹਦਾ।
ਠੀਕ ਹੈ। ਦੇਖੋ ਸਰ ਮਾੜਾ ਜਿਹਾ।
ਹਾਂ, ਇਹਦਾ ਆਹ ਲੋਕ ਤੋੜਿਆ ਸੀਗਾ, ਮਤਲਬ ਆਹ ਲੱਗਿਆ ਹੀ ਹੋਇਆ ਸੀ। ਇਹ ਮੈਂ ਖੋਲੇ ਨੇ, ਇਹ ਤਾਂ ਮੈਂ ਖੋਲੇ ਨੇ। ਇਹ ਇਹਦਾ ਬਸ ਆਹੀ ਲੋਕ ਤੋੜਿਆ ਸੀ, ਆਹ ਲੋਕ ਟੁੱਟਿਆ ਹੋਇਆ ਸੀ, ਆਹ ਅੰਦਰਲਾ ਲੱਗਿਆ ਹੋਇਆ ਸੀ।
ਠੀਕ ਹੈ।
ਇਹ ਸਾਰੇ ਇੱਥੇ ਕਹਾਂ ਪੈ ਪਏ ਨੇ ਹੁਣ।
ਆਪਾਂ ਖੜੇ ਹਾਂ ਪਰ ਸਰਕਾਰੀ ਪ੍ਰਾਇਮਰੀ ਸਕੂਲ ਬਿਲਾਸਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਰਾਤ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਅਤੇ ਸਰਕਾਰੀ ਡਿਸਪੈਂਸਰੀ ਵਿੱਚ ਚੋਰੀ ਹੋਈ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਸਕੂਲ ਦੇ ਹੈੱਡ ਇੰਚਾਰਜ, ਕੀ ਨਾਮ ਹੈ ਜੀ ਆਪਣਾ?
ਅਮਰੀਕ ਸਿੰਘ ਮੇਰਾ।
ਅਮਰੀਕ ਸਿੰਘ ਨਾਲ। ਬਾਈ, ਕੀ ਗੱਲਬਾਤ ਹੋਈ ਹੈ ਰਾਤ ਦੀ ਇਹ?
ਰਾਤੀ ਕੱਲ੍ਹ ਜਦੋਂ ਸ਼ਾਮ ਨੂੰ ਅਸੀਂ ਲੋਕ ਲਵਾ ਕੇ ਲਗਾਏ ਆ ਜੀ, ਕੱਲ੍ਹ ਸ਼ਾਮੀ ਅਸੀਂ ਲੋਕ ਲਵਾ ਕੇ ਗਏ ਹਾਂ ਸਾਰੇ ਜੀ। ਜਦੋਂ ਸਵੇਰੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਲੋਕ ਜਿਹੜੇ ਟੁੱਟੇ ਹੋਏ ਨੇ, ਜਦੋਂ ਇੱਥੇ ਆ ਕੇ ਅਸੀਂ ਦੇਖਿਆ ਤਾਂ ਸਾਡੇ ਸਕੂਲ ਦੀ ਇੱਕ ਐਲ ਸੀ ਡੀ ਗਾਇਬ ਹੈ ਜੀ, ਚੋਰੀ ਹੋ ਚੁੱਕੀ ਹੈ ਜੀ, ਅਤੇ ਇੱਕ ਲਿਸਨਿੰਗ ਲੈਬ ਦੇ ਨਾਲ ਇੱਕ ਸੈੱਟ ਲੱਗਿਆ ਹੁੰਦਾ ਵਾ ਐਂਪਲੀਫਾਇਰ, ਅਤੇ ਉਹ ਚੋਰੀ ਹੋ ਚੁੱਕਿਆ। ਬਾਕੀ ਫਲੋਰਾ ਫਲਾਰੀ ਜਿਹੜੀ ਸਾਰੀਆਂ ਅਲਮਾਰੀਆਂ ਦੀ ਕੀਤੀ ਗਈ ਆ, ਪਰ ਲੈ ਕੇ ਹੋਰ ਕੁਛ ਨਹੀਂ ਗਏ ਹੈਗੇ ਚੋਰ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਰਾਤ ਦੀ ਇਹ?
ਕੁਛ ਕਹਿ ਨਹੀਂ ਸਕਦੇ ਜੀ, ਇਹ ਪਤਾ ਕਰਨਾ ਜਿਹੜੇ ਕੈਮਰੇ ਨੇ, ਕੈਮਰੇ ਦੇਖਣੇ ਪੈਣਗੇ ਜੀ, ਉਹ ਤੋਂ ਟਾਈਮਿੰਗ ਦੀ ਜਿਹੜੀ ਸਹੀ ਜਾਣਕਾਰੀ ਮਿਲੂਗੀ।
ਅੱਛਾ ਜੀ।
ਅਤੇ ਕੈਮਰੇ ਜਿੰਨੇ ਵੀ ਲੱਗੇ ਹੋਏ ਨੇ ਸਾਰਿਆਂ ਦੀਆਂ ਤਾਰਾਂ ਉਹ ਕੱਟ ਕੇ ਗਏ ਹੋਏ ਨੇ ਜੀ।
ਕਿੰਨਾ ਕੁ ਸਮਾਨ ਚੋਰੀ ਹੋਇਆ ਜੀ?
ਸਮਾਨ ਇੱਕ ਐਲ ਸੀ ਡੀ ਚੋਰੀ ਹੋਈ ਹੈ ਜੀ, ਇੱਕ ਐਂਪਲੀਫਾਇਰ ਆ ਲਿਸਨਿੰਗ ਲੈਬ ਦਾ ਜੀ।
ਤੁਹਾਨੂੰ ਕਿਸੇ ਤੇ ਸ਼ੱਕ ਜੀ?
ਨਹੀਂ, ਸ਼ੱਕ ਨਹੀਂ ਹੈ ਜੀ ਸਾਨੂੰ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਨਫੋਰਮੇਸ਼ਨ ਦੇਣ ਲੱਗੇ ਹਾਂ ਜੀ, ਜੋ ਕਾਰਵਾਈ ਕਰਨਗੇ ਫਿਰ ਦੇਖਾਂਗੇ ਦੇਖੀ।
ਧੰਨਵਾਦ ਪ੍ਰਿੰਸੀਪਲ ਸਾਹਿਬ। ਹਾਂਜੀ ਸਰਪੰਚ ਸਾਹਿਬ, ਰਾਤ ਦੀ ਜੋ ਚੋਰੀ ਹੋਈ ਆ ਸਰਕਾਰੀ ਪ੍ਰਾਇਮਰੀ ਸਕੂਲ ਬਿਲਾਸਪੁਰ ਵਿਖੇ ਅਤੇ ਸਰਕਾਰੀ ਡਿਸਪੈਂਸਰੀ ਬਿਲਾਸਪੁਰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਕੀ ਚੱਕ-
ਇਹਦੇ ਬਾਰੇ ਕਹਿਣਾ ਚਾਹੁੰਦੇ ਜੀ, ਜਦੋਂ ਸਾਨੂੰ ਅੱਠ ਵਜੇ ਫੋਨ ਗਿਆ, ਅਸੀਂ ਜਿਹਦੇ ਪੰਜ ਛੇ ਮੈਂਬਰ ਨਾਲ ਮੇਰੇ ਆ ਕੇ ਮੌਕਾ ਦੇਖਿਆ। ਡਿਸਪੈਂਸਰੀ ਦੇ ਵਿੱਚ ਉਹਨਾਂ ਦੀਆਂ ਦੋ ਫਰਿੱਜਾਂ ਗਈਆਂ ਨੇ ਜੀ, ਬਾਕੀ ਹੋਰ ਦਵਾਈਆਂ ਬੂਟੀਆਂ, ਅਤੇ ਪ੍ਰਾਇਮਰੀ ਸਕੂਲ ਦੇ ਵਿੱਚੋਂ ਇੱਕ ਐਲ ਸੀ ਡੀ ਅਤੇ ਬਾਕੀ ਉਹਨਾਂ ਦਾ ਹੋਰ ਸਮਾਨ ਖਿਲਾਰਿਆ ਪਿਆ ਵਾ।
ਇੱਕ ਐਂਪਲੀਫਾਇਰ ਹੈ।
ਸਰਪੰਚ ਸਾਹਿਬ, ਕੀ ਕਾਰਵਾਈ ਇਹ ਕ- ਕਰੋਗੇ ਅੱਗੇ?
ਐਂਪਲੀਫਾਇਰ। ਕਾਰਵਾਈ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੁਲਾ ਲਿਆ, ਹੁਣ ਦੇਖਦੇ ਹਾਂ ਮੌਕਾ ਦੇਖ ਕੇ, ਕੈਮਰੇ ਖੋਲ੍ਹ ਕੇ ਇੱਕ ਦੋ ਘਰਾਂ ਦੇ ਵੀ ਕਿਤੇ ਪਤਾ ਲੱਗਦਾ ਜੇ ਜਾਂਦੇ ਨੇ।
ਹਾਂਜੀ। ਸਰਪੰਚ ਸਾਹਿਬ, ਪਹਿਲਾਂ ਹੀ ਪਤਾ ਲੱਗਿਆ ਜੀ, ਪਹਿਲਾਂ ਵੀ ਇੱਕ ਵਾਰ ਚੋਰੀ ਹੋਈ ਹੈ ਜੀ।
ਪਹਿਲਾਂ ਵੀ ਹੋ ਗਏ ਤਿੰਨ ਕੁ ਸਾਲ ਜਦ ਵੀ ਹੋਈ ਸੀਗੀ।
ਧੰਨਵਾਦ ਜੀ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੀ ਬਿਲਾਸਪੁਰ ਵਿਖੇ ਪਹੁੰਚ ਪਹੁੰਚ ਗਿਆ ਜੀ, ਜੋ ਆਪਣੀ ਪੁਲਿਸ ਪੁਲਿਸ ਪੜਤਾਲ ਕਰ ਰਹੇ ਨੇ।